Punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਬੇਟੀ ਬੀਬਾ ਜੈਇੰਦਰ ਕੌਰ ਜੀ, ਜਿਹੜੇ BJP ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਅੱਜ ਇੱਕ ਮਾਰਚ ਕਰ ਰਹੇ ਆ, ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ। ਅਸੀਂ ਸਾਰੇ ਸਿੱਖ ਹਾਂ, ਅਸੀਂ ਸਾਰੇ ਦਸਾਂ ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ। ਅਕਾਲ ਤਖਤ ਸਾਹਿਬ ਸਾਡਾ ਹੈ, ਸਭ ਦਾ ਸਾਡਾ ਹੈ, ਦੁਨੀਆ ਭਰ ਦੇ ਸਿੱਖਾਂ ਦਾ ਹੈ। ਸਮਝੇ ਕਿ ਨਹੀਂ ਗੱਲ? ਚੰਗੀ ਗੱਲ ਤੇ ਇਹ ਹੈ ਕਿ ਹਰ ਬੰਦਾ ਅੰਮ੍ਰਿਤਧਾਰੀ ਹੋ ਜਾਏ। ਮੇਰਾ ਖਿਆਲ ਤੁਹਾਨੂੰ ਚੰਡੀਗੜ੍ਹ ਜਾਣ ਦੀ ਬਜਾਏ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਘਰ ਘਰ ਨੌਕਰੀ, ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਆ ਉਹ ਦਊਂਗਾ। ਦੂਜਾ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਕ ਤੋੜਨ ਦਾ ਵਾਅਦਾ ਕੀਤਾ ਸੀਗਾ। ਤੀਸਰਾ, ਉਹਨਾਂ ਨੇ ਬੇਰੁਜ਼ਗਾਰੀ ਭੱਤਾ ਜਿਹੜਾ ਦੇਣ ਦਾ ਵੱਲੋਂ ਜਿਹੜਾ ਐਲਾਨ ਕੀਤਾ ਸੀਗਾ। ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ, ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ, ਕੈਪਟਨ ਨੇ ਸਹੁੰ ਚੁੱਕੀ ਹਰ ਘਰ ਇੱਕ ਨੌਕਰੀ ਪੱਕੀ। ਇਹ ਲੱਗ ਸਕਦੇ ਤੁਸੀਂ ਕੋਈ 10 ਘਰਾਂ ਦਾ ਨਾਂ ਦੱਸ ਸਕਦੇ ਹੋ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ? ਤਾਂ SGPC ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ। ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ punjab sarkar ਦੀ ਆ। ਲੋਕ ਸਭਾ 'ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣਨ ਤੋਂ ਬਾਅਦ, ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ 15-15 ਲੱਖ ਰੁਪਈਆ ਜਿਹੜਾ ਉਹ ਹਰ ਇੱਕ ਦੇ ਖਾਤੇ 'ਚ ਆਊਗਾ। ਬੀਬਾ ਜੀ, ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਈਆ ਆ ਗਿਆ? ਇਹ ਹੀ ਸਮਝਦੇ ਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉਦਾਂ ਹੀ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ, 25 ਤਰੀਕ ਤੱਕ ਦੇ ਲਿਖੇ ਆ, 29 ਤੱਕ ਲੋ, 29 ਤੱਕ ਕਰ ਲੈਣ, ਉਹ ਚ ਕੀ ਹੈ? ਉਹ ਕੋਈ ਬੜੀ ਵੱਡੀ ਗੱਲ ਹੈ। ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰ ਰਹੀਆਂ ਯਾਰ। ਇਹ ਤਾਂ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, 23, 24, 25। ਇਹ ਨਹੀਂ ਕਹਿੰਦੇ, ਇਹ ਨਹੀਂ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋਣੀ ਹੈ, ਇਹ ਨਹੀਂ ਕਹਿੰਦੇ। ਪਹਿਲਾਂ ਤੇ ਤੁਸੀਂ ਸਾਰੇ ਸਾਡੇ ਮੀਡੀਆ ਕਰਮੀ, ਸਾਡੇ ਮੀਡੀਆ ਦੋਸਤ ਸਾਰੇ ਟਾਈਮ ਕੱਢ ਕੇ ਆਏ ਹੋ, ਤੁਹਾਡਾ ਬਹੁਤ ਧੰਨਵਾਦ। ਥੋੜ੍ਹੇ ਜਿਹੇ ਨੋਟਿਸ ਦੇ ਉੱਤੇ ਹੀ ਤੁਹਾਨੂੰ ਸੱਦਾ ਦਿੱਤਾ ਸੀ, ਤੁਸੀਂ ਸਾਰੇ ਆਏ ਹੋ। ਮੈਂ ਤੁਹਾਡੇ ਰਾਹੀਂ ਗੱਲ ਕਰਨੀ ਚਾਹੁੰਦਾ। ਅੱਜ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ, ਕੁਝ ਪ੍ਰਿੰਟ ਅਖਬਾਰਾਂ ਦੇ ਵਿੱਚ ਵੀ ਲੱਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਬੇਟੀ ਬੀਬਾ ਜੈਇੰਦਰ ਕੌਰ ਜੀ, ਜਿਹੜੇ ਬੀਜੇਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਅੱਜ ਇੱਕ ਮਾਰਚ ਕਰ ਰਹੇ ਆ। ਉਹਨਾਂ ਦੇ ਮਾਰਚ ਦਾ ਜਿਹੜਾ ਏਜੰਡਾ ਹੈ, ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ, ਉਹ 1000 ਰੁਪਈਆ ਮੰਗਣ ਚੰਡੀਗੜ੍ਹ ਆ ਰਹੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਹੋ, ਜਿਹੜੇ ਅੱਜ ਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ, ਔਰ ਉਹ ਸ਼ਿਸ਼ਵਾ ਫਾਰਮ ਦੇ ਵਿੱਚ ਰਹਿੰਦੇ ਆ। ਮੇਰਾ ਖਿਆਲ ਤੁਹਾਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ। ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਣ ਲਈ, ਉਹ ਜਿਹੜੇ ਵਾਅਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ? ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਮਤਲਬ ਜਿਹੜੀ ਹੈ ਘਰ ਘਰ ਨੌਕਰੀ, ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਹੈ ਉਹ ਦਊਂਗਾ। ਦੂਜਾ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਕ ਤੋੜਨ ਦਾ ਵਾਅਦਾ ਕੀਤਾ ਸੀਗਾ। ਔਰ ਤੀਸਰਾ, ਉਹਨਾਂ ਨੇ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਦੇਣ ਦਾ ਮਤਲਬ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ। ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ, ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ, ਤੁਹਾਡੀ ਪਾਰਟੀ ਨੇ ਲੋਕ ਸਭਾ 'ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣਨ ਤੋਂ ਬਾਅਦ, ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ 15-15 ਲੱਖ ਰੁਪਈਆ ਜਿਹੜਾ ਉਹ ਹਰ ਇੱਕ ਦੇ ਖਾਤੇ 'ਚ ਆਊਗਾ। ਬੀਬਾ ਜੀ, ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਈਆ ਆ ਗਿਆ? ਬੀਬਾ ਜੀ, ਤੁਸੀਂ ਦੱਸ ਸਕਦੇ ਹੋ, ਇਹ ਮਤਲਬ ਜਿਹੜਾ ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ, ਕੈਪਟਨ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ, ਇਹ ਲੱਗ ਸਕਦੇ ਤੁਸੀਂ ਕੋਈ 10 ਘਰਾਂ ਦਾ ਨਾਂ ਦੱਸ ਸਕਦੇ ਹੋ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ? ਆਹ ਉਹ ਨੌਕਰੀ ਵਾਸਤੇ ਫਾਰਮ ਭਰਾਉਂਦੇ ਸੀ, ਕਾਰਡ ਬਣਾਉਂਦੇ ਸੀਗੇ।
ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ 58,000, ਕਰੀਬ 60,000 ਦੇ ਲਾਗੇ ਨੌਕਰੀਆਂ ਦੇ ਦਿੱਤੀਆਂ। ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋਈ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ? ਇਹ ਮੈਂ ਤਾਂ ਦਿਖਾ ਰਿਹਾ ਕਿ ਤੁਹਾਨੂੰ ਚੇਤਾ ਆ ਜੇ। ਆਹ ਦੇਖੋ ਤੁਸੀਂ, ਕੈਪਟਨ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਕਿੱਥੇ ਆ ਹੁਣ ਉਹ ਨੌਕਰੀਆਂ, ਕਿੱਥੇ ਨੇ? ਕੀ ਤੁਹਾਡੇ ਡੈਡ ਨੇ ਨਸ਼ੇ ਦਾ ਲੱਕ ਤੋੜਿਆ ਸੀ ਪੰਜਾਬ ਦੇ ਵਿੱਚ? ਕੀ ਮੋਦੀ ਸਾਹਿਬ ਨੇ 15 ਲੱਖ ਰੁਪਇਆ ਦੇ ਦਿੱਤਾ? ਮੇਰਾ ਖਿਆਲ ਹੈ ਤੁਹਾਨੂੰ ਇੱਧਰ ਆਉਣ ਦੀ ਬਜਾਏ, ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ, ਉਹ ਸਾਰੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਇਆ ਦੇਣ ਵਾਲੀ। ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕਿਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰ ਰਹੇ ਹਾਂ। ਅਸੀਂ ਜਦੋਂ ਆਏ ਸੀਗੇ, ਇੰਨੇ ਕੁ ਜ਼ਿਆਦਾ ਕੰਮ ਪੈਂਡਿੰਗ ਸੀਗੇ ਜਿਹੜੇ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ। ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਘਰ ਘਰ ਦੇ ਵਿੱਚ ਫ੍ਰੀ ਆ ਰਹੀ, ਜ਼ੀਰੋ ਬਿੱਲ ਆ ਰਿਹਾ 95% ਲੋਕਾਂ ਦਾ। ਇਹ ਪੁੱਛਿਆ ਜਰਾ ਆਪਣੇ ਗੁਆਂਢ ਪਟਿਆਲੇ 'ਚ ਕਿ ਜ਼ੀਰੋ ਬਿੱਲ ਆ ਰਿਹਾ ਕਿ ਨਹੀਂ ਆ ਰਿਹਾ? ਤੁਸੀਂ ਰੋਜ਼ ਲਿਸਟ ਪੜ੍ਹਦੇ ਹੋ ਕਿ 58,000 ਲੋਕਾਂ ਨੂੰ ਨੌਕਰੀ ਮਿਲ ਗਈ ਹੈ। ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁੱਕਰ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਹਿਰੀ ਪਾਣੀ ਪਹੁੰਚਾਤਾ ਸੀਗਾ। ਕਿੰਨੀਆਂ ਕੁ ਮੈਂ ਤੁਹਾਨੂੰ ਦੱਸਾਂ, ਕਿੰਨੇ ਸਕੂਲ ਦੱਸਾਂ, ਸਕੂਲ ਆਫ ਐਮੀਨੈਂਸ, ਐਜੂਕੇਸ਼ਨ ਦਾ ਪੱਧਰ ਜਿਹੜਾ ਕਿੰਨਾ ਉੱਚਾ ਚੁੱਕਿਆ। ਪੰਜਾਬ ਦੇ ਵਿੱਚ 900 ਦੇ ਕਰੀਬ ਮੁਹੱਲਾ ਕਲੀਨਿਕ ਬਣ ਗਈ ਹੈ। ਤੁਹਾਡੇ ਪਟਿਆਲੇ 'ਚ ਵੀ ਬਣੀਆਂ ਬੀਬਾ ਜੀ ਬਹੁਤ, ਉੱਥੇ ਦੇਖ ਕੇ ਆਇਓ ਲਾਗੇ ਜਾ ਕੇ। ਤੁਹਾਡੇ ਸ਼ਹਿਰ 'ਚ ਵੀ ਬਣੀਆਂ, ਤੁਹਾਡੇ ਦਿਹਾਤੀ 'ਚ ਵੀ ਬਣੀਆਂ। ਇਸ ਕਰਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ। ਸਿਸਵਾਂ ਜਾਓ, ਉਹਨਾਂ ਨੂੰ ਕਹੋ ਜੀ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ, ਉਹ ਪ੍ਰਾਪਤੀਆਂ ਸਾਨੂੰ ਦੱਸੋ। ਜਿਹੜੀਆਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਲੋਕਾਂ ਦਾ ਵਾਅਦੇ ਤੁਹਾਡੇ ਪੂਰੇ ਹੋਏ? ਔਰ ਤੁਸੀਂ ਇੱਧਰ ਆਉਣ ਦੀ ਬਜਾਏ ਦਿੱਲੀ ਜਾਓ, ਮੋਦੀ ਨੂੰ ਪੁੱਛੋ, ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਰੁਪਏ ਹਰ ਇੱਕ ਦੇ ਖਾਤੇ 'ਚ ਆਊਗਾ। ਹੁਣ ਤਾਂ ਬਹੁਤ ਸਾਲ ਹੋ ਗਏ, ਹੁਣ ਤਾਂ 12-13 ਸਾਲ ਹੋ ਚੱਲੇ ਆ, ਕਿਸੇ ਨੂੰ ਦਿੱਤੇ ਆ? ਇਸ ਕਰਕੇ ਬੀਬਾ ਜੈ ਇੰਦਰ ਦਾ ਪ੍ਰੋਟੈਸਟ ਕਰਨਾ ਮੇਰਾ ਖਿਆਲ ਆਪਣੇ ਆਪ ਦੇ ਵਿੱਚ ਹੀ ਠੀਕ ਨਹੀਂ। ਜਿਹਦੇ ਬਾਪ ਨੇ ਹੀ ਪੰਜਾਬ ਨਾਲ ਵਾਅਦਾ ਕਰਕੇ ਇੱਕ ਨਹੀਂ ਪੂਰਾ ਕੀਤਾ, ਜਿਹਦੇ ਬਾਪ ਕਰਕੇ ਜਿਹੜਾ SYL ਦਾ ਮੁੱਦਾ, ਜਿਹੜੀਆਂ ਚਾਂਦੀ ਦੀਆਂ ਕਹੀਆਂ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਇਆ ਸੀਗਾ, ਉਹ ਯਾਦ ਹੈ ਬੀਬਾ ਜੀ, ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ। ਤੁਹਾਡੇ ਬਾਪ ਨੇ ਕੀ ਕੁਝ ਕੀਤਾ, ਸਭ ਕੁਝ ਯਾਦ ਹੈ। ਇਸ ਕਰਕੇ ਬਜਾਏ ਇਹਦੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅਗੇਂਸਟ ਪ੍ਰੋਟੈਸਟ ਕਰਦੇ, ਬਜਾਏ ਜਾ ਕੇ ਆਪਣੇ ਬਾਪ ਦੇ ਖਿਲਾਫ, ਸਿਸਵਾਂ ਫਾਰਮ ਦੇ ਖਿਲਾਫ, ਜਾ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰੋ, ਜਿਨ੍ਹਾਂ ਨੇ ਕਿਹਾ 15 ਲੱਖ ਰੁਪਇਆ ਦਾਂਗੇ। ਇਸ ਕਰਕੇ ਕੋਈ ਇੱਕ ਨੌਕਰੀ ਜੇ ਤੁਹਾਡੇ ਪਿਤਾ ਜੀ ਨੇ ਦਿੱਤੀ 5 ਸਾਲ, ਤੇ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਆਹ ਦੇਖੋ ਮੇਰੇ ਪਿਤਾ ਨੇ ਆਹ ਕੁਝ ਕਿਹਾ ਸੀ, ਆਹ ਨਸ਼ੇ ਦਾ ਲੱਕ ਤੋੜਤਾ ਸੀਗਾ, ਆਹ ਕਿਹਾ ਸੀਗਾ, ਇਹ ਪੂਰਾ ਹੋਇਆ। ਕੋਈ ਦਿਖਾਓ ਨਹੀਂ, ਇੱਕ ਦਿਖਾ ਦਿਓ। ਮਾਨ ਸਾਹਿਬ ਦੀ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ, ਤੁਸੀਂ ਇੱਕ ਹੀ ਲਾ ਕੇ ਦਿਖਾਓ। ਇੱਕ ਲਿਆਓ, ਅਜੇ ਤਾਂ ਬਹੁਤ ਟਾਈਮ ਨਹੀਂ ਹੋਇਆ, ਪਿਛਲੇ 5 ਸਾਲ ਹੀ ਹੋਏ ਤੇ ਕਿੰਨਾ ਕੁ ਟਾਈਮ ਹੋ ਗਿਆ। ਲੈ ਕੇ ਆਓ ਕਾਰਡ ਸਾਰਾ, ਔਨ ਕਾਰਡ ਲੈ ਕੇ ਆਓ, ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆਹ ਕੁਝ ਕੀਤਾ ਸੀਗਾ, ਮੇਰੇ ਪਿਤਾ ਨੇ ਇੰਨੀਆਂ ਨੌਕਰੀਆਂ ਦਵਾਈਆਂ ਸੀ, ਮੇਰੇ ਪਿਤਾ ਨੇ ਮਤਲਬ ਜਿਹੜਾ ਇੰਨਾ ਡਰੱਗ ਦਾ ਲੱਕ ਤੋੜਤਾ ਸੀਗਾ। ਮੇਰਾ ਪਿਤਾ ਇਲੈਕਸ਼ਨ 'ਚ ਕਹਿੰਦਾ ਸੀ ਮੈਨੂੰ ਜਿਹੜਾ ਮੁੱਖ ਮੰਤਰੀ ਬਣਾਓ, ਬਿਕਰਮ ਨੂੰ ਪੁੱਠਾ ਟੰਗ ਦੂੰਗਾ। ਕਿੱਥੇ ਗਿਆ ਸਭ ਕੁਝ? ਬੀਬਾ ਜੀ, ਜੇ ਤਾਂ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਤੇ ਫਿਰ ਤੁਸੀਂ ਵੀ ਮੁਜ਼ਾਹਰਾ ਕਰ ਲਓ। ਜਦੋਂ ਕੀਤਾ ਹੀ ਕੱਖ ਨਹੀਂ ਤਾਂ ਤੁਹਾਡੇ ਮੁਜ਼ਾਹਰੇ ਕਰਨ ਦਾ ਕੀ ਫਾਇਦਾ? ਜਿਸ ਪਾਰਟੀ ਦੇ ਤੁਸੀਂ, ਤੁਹਾਡਾ ਪਾਰਟੀ ਦਾ ਇੱਕ ਲੀਡਰ ਕੱਲ ਕੀ ਕਹਿ ਰਿਹਾ ਸੀਗਾ, ਗੇਜਾ ਰਾਮ ਜੀ ਕੀ ਕਹਿ ਰਹੇ ਸੀਗੇ? ਉਹ ਕਹਿੰਦੇ 2-2 ਹਜ਼ਾਰ ਰੁਪਈਆ ਕਿਸਾਨਾਂ ਨੂੰ ਦੇਣੇ ਵਾਪਸ ਕਰੋ, ਤੁਸੀਂ ਮੋਦੀ ਨੂੰ ਲਾਈਕ ਨਹੀਂ ਕਰਦੇ। ਉਹ ਕਹਿ ਰਿਹਾ ਸੀਗਾ ਕਿ ਮਨਰੇਗਾ ਦੇ ਪੈਸੇ ਵਾਪਸ ਕਰੋ, ਹੋਰ ਜਿਹੜੀਆਂ ਘਰਾਂ ਦੀਆਂ ਸਕੀਮਾਂ ਵਾਪਸ ਕਰੋ। ਇਹ ਪੈਸਾ ਕਿਹਦਾ? ਇਹ ਪੁੱਛਿਆ ਤੁਸੀਂ ਆਪਣੀ ਪਾਰਟੀ ਨੂੰ? ਇਹ ਪੈਸਾ ਹੈ ਦੇਸ਼ ਦੇ ਲੋਕਾਂ ਦੀ ਮਿਹਨਤ ਦਾ, ਇਹ ਮਿਹਨਤ ਦਾ ਟੈਕਸ ਦਿੰਦੇ ਲੋਕ, ਚਾਹ ਪੱਤੀ ਤੋਂ ਲੈ ਕੇ, ਲੂਣ ਤੋਂ ਲੈ ਕੇ, ਸਾਬਣ ਤੋਂ ਲੈ ਕੇ, ਆਟੇ ਤੋਂ ਲੈ ਕੇ, ਹਲਦੀ ਤੋਂ ਲੈ ਕੇ, ਬਿਜਲੀ ਤੱਕ ਹਰ ਚੀਜ਼ ਦਾ ਟੈਕਸ ਦਿੰਦੇ ਲੋਕ, ਉਹਦਾ ਪੈਸਾ ਆ ਜਿਹੜਾ ਪੈਸਾ ਵਾਪਸ ਆਉਂਦਾ। ਸੋ ਤੁਹਾਨੂੰ ਬੀਬਾ ਜੀ ਇਹ ਬੇਨਤੀ ਆ ਕਿ ਇਹੋ ਜਿਹੇ ਮੁਜ਼ਾਹਰੇ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਕਿ ਤੁਹਾਡੀ ਪਾਰਟੀ ਨੇ ਤੇ ਤੁਹਾਡੇ ਪਿਤਾ ਜੀ ਨੇ ਪੰਜਾਬ ਲਈ ਕੀ ਕੀਤਾ। ਇਹ ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਮਜੀਠੀਆ ਤੇ ਕਾਰਵਾਈ ਕਿਉਂ ਨਹੀਂ ਕੀਤੀ?
ਇਹ ਤਾਂ ਕਿਹਾ ਚਾਚਾ ਭਤੀਜਾ ਬਣ ਗਏ ਮੁੜ ਕੇ, ਉਹ ਤਾਂ ਚਾਚੇ ਭਤੀਜੇ ਦੀ ਸਰਕਾਰ ਬਣ ਗਈ। ਲੋਕਾਂ ਨੂੰ ਕਹਿੰਦੇ ਪੁੱਠਾ ਟੰਗ ਦਿਆਂਗੇ ਜੋ ਸਰਕਾਰ ਆਈ ਮੁੜ ਕੇ, ਚਾਚਾ ਭਤੀਜਾ ਹੋ ਗਏ।
ਨਹੀਂ, ਪਹਿਲੇ ਤੇ ਜਿਹੜੀ 4 ਹਫ਼ਤੇ ਚ ਕਹਿੰਦੇ ਸੀ ਆਪਾਂ ਨਸ਼ਾ ਖਤਮ ਕਰ ਦਾਂਗੇ, ਕੀ ਸਮਝਦੇ ਹੋ ਗੁਟਕਾ ਸਾਹਿਬ?
ਮੈਂ ਕਿਹਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹਨਾਂ ਨੇ ਪੂਰੀ ਦੁਨੀਆ ਨੇ ਦੇਖਿਆ। ਆ ਕਾਂਗਰਸੀ ਜਿੰਨੇ ਹੁਣ ਤੁਰੇ ਫਿਰਦੇ ਆ, ਸੁੱਖੀ ਰੰਧਾਵਾ ਜੀ, ਤ੍ਰਿਪਤ ਬਾਜਵਾ ਜੀ, ਸਰਕਾਰੀਆ ਸਾਹਿਬ, ਸਭ ਓਪੀ ਸੋਨੀ ਹੋਣੀ, ਸਭ ਸਟੇਜ ਤੇ ਖੜੇ ਸੀ, ਰਾਜਾ ਵੜਿੰਗ ਵਗੈਰਾ ਸਾਰੇ ਹੀ ਸਟੇਜ ਤੇ ਸੀਗੇ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਕਿਹਾ ਕਿ 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ। ਸਰ ਜੇ ਕੁਝ ਹੋਇਆ ਤੇ ਫਿਰ ਬੀਬਾ ਜੀ ਜਾਓ ਚੰਡੀਗੜ੍ਹ ਦੇ, ਕਿੱਧਰ ਜਾਣਦੇ? ਤੁਹਾਨੂੰ ਜਾਣਦੇ ਲੋਕ, ਤੁਹਾਡੇ ਪਿਤਾ ਨੂੰ ਜਾਣਦੇ ਆ, ਤੁਹਾਡੇ ਰਾਜੇ ਮਹਾਰਾਜਿਆਂ ਦੇ ਜਿਹੜੇ ਨਖਰੇ ਆ ਸਭ ਲੋਕ ਜਾਣਦੇ ਆ ਕਿ ਤੁਸੀਂ ਕਹਿੰਦੇ ਕੁਛ ਹੋ, ਕਰਦੇ ਕੁਛ ਹੋ। ਹੁਣ ਪੰਜਾਬ ਦੇ ਲੋਕ ਜਿਹੜੇ ਆ ਸਮਝ ਚੁੱਕੇ ਆ, ਸੋਸ਼ਲ ਮੀਡੀਆ ਦਾ ਯੁੱਗ ਆ। ਹੁਣ ਤੁਹਾਡੀ ਗੱਲ 'ਚ ਕਿਸੇ ਨੇ ਨਹੀਂ ਆਉਣਾ। ਤੁਹਾਡੇ ਕੋਲ ਲੋਕ ਪਹਿਲਾਂ ਹਿਸਾਬ ਮੰਗਣਗੇ ਕਿ ਤੁਸੀਂ ਹਿਸਾਬ ਦਿਓ, ਕਿਉਂਕਿ
ਧਾਲੀਵਾਲ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੂੰ ਤੁਸੀਂ ਅਕਾਲ ਤਖਤ ਸਾਹਿਬ ਮਾਫੀ ਮੰਗਣੀ ਚਾਹੀਦੀ ਆ ਕੇ ਕਿ ਮੇਰੇ ਤੋਂ ਗਲਤੀ ਹੋਈ ਜੀ, ਮੈਂ ਗੁਰਦੇ ਮਾਫੀ ਸਹੁੰ ਖਾਧੀ।
ਦਾਦਾ ਸਾਹਿਬ ਤੋਂ ਉਹਨਾਂ ਨੂੰ ਆਪਣੇ ਆਪ ਉਦੋਂ ਦਾ ਕਰਨਾ ਚਾਹੀਦਾ ਸੀਗਾ। ਇਹ ਤਾਂ ਮੈਂ ਵੀ ਇਹ ਗੱਲ ਕਹਿੰਦਾ, ਪਰ ਉਹਨਾਂ ਨੂੰ ਆਪ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗਣੀ ਚਾਹੀਦੀ, ਪੰਜਾਬੀਆਂ ਕੋਲ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਕਿ ਭਾਈ ਮੈਂ ਗਲਤ ਮਤਲਬ ਜਿਹੜਾ ਗੁਟਕਾ ਸਾਹਿਬ ਫੜ ਕੇ ਗਲਤ ਸਹੁੰ ਖਾਧੀ ਸੀਗੀ, ਮੈਂ ਆਪਣੀ ਸਹੁੰ ਤੇ ਕਾਇਮ ਨਹੀਂ ਰਹਿ ਸਕਿਆ। ਪੰਜਾਬੀਆਂ ਨੂੰ ਕਹੇ ਨਾ ਉਹਨੇ ਕਿ ਮੈਂ ਨਸ਼ੇ ਦਾ ਲੱਕ ਤੋੜ ਦੂੰਗਾ।
ਉਹ ਕਹਿੰਦੇ ਲੱਕ ਦਾ,
ਤੇ ਗੁਟਕਾ ਸਾਹਿਬ ਤਾਂ ਖੜਾ ਨਾ ਦੇਖੋ ਗੁਰੂ।
ਹਾਂ,
ਉਹ ਕਹਿੰਦੇ ਲੱਕ ਤੇ ਆਪਾਂ ਤੋੜਦਾ ਹੀ ਹੈ, ਇਹ ਨਸ਼ਾ ਖਤਮ ਹੋ ਜਾਏ, ਲੱਕ ਤੋੜਦਾ ਨਹੀਂ।
ਉਹ ਕਿਹੜਾ ਟੁੱਟਾ ਦੱਸੋ ਨਾ, ਲੱਕ ਕਿੱਥੇ ਟੁੱਟਾ ਗੁਰੂ ਜੀ? ਲੱਕ ਦਾ ਸਾਡੀ ਸਰਕਾਰ ਆ ਗਈ, ਅਜੇ ਤੱਕ ਅਸੀਂ ਹੁਣ ਲੱਗੇ ਯੁੱਧ ਨਸ਼ੇ ਦੇ ਵਿਰੁੱਧ ਇੰਨੀ ਮਿਹਨਤ ਕਰਦੇ ਆ। ਉਹਨਾਂ ਨੇ ਕੀਤਾ ਕੀ ਹੈ? ਕਿਹਨੂੰ ਫੜਿਆ, ਕਿੱਥੇ ਪਰਚਾ ਕੀਤਾ, ਉਹ ਦੱਸਣ ਨਾ। ਇਸ ਕਰਕੇ ਬੀਬਾ ਜੀ ਜਾ ਰਹੇ ਅੱਜ ਪ੍ਰੋਟੈਸਟ ਕਰਨ। ਮੈਂ ਤਾਂ ਉਹਨਾਂ ਦੀ ਬੇਟੀ ਨੂੰ ਕਹਿ ਰਿਹਾ, ਉਹਨਾਂ ਦੀ ਧੀ ਨੂੰ ਕਹਿ ਰਿਹਾ, ਜਿਹੜੇ ਬੀਜੇਪੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਨੇ, ਕਿ ਆਪਣੇ ਪਿਤਾ ਜੀ ਦੀਆਂ ਪ੍ਰਾਪਤੀਆਂ ਦੱਸੋ ਸਭ ਪਿਤਾ ਜੀ ਦੀਆਂ।
ਉਹ ਸਾਰੇ ਹੈਗਾ ਕਿ ਲੀਡਰੀ ਇਹਨਾਂ ਦੇ ਖੂਨ 'ਚ ਹੀ ਹੈ, ਜਿੱਦਾਂ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਤੇ ਬੀਬਾ ਜੀ ਨੂੰ ਬੀਜੇਪੀ ਦੇ ਵਿੱਚ ਮਹਿਲਾ ਪ੍ਰਧਾਨ ਲਾ ਦਿੱਤਾ ਗਿਆ।
ਉਹ ਤਾਂ ਇਹਨਾਂ ਦੇ, ਉਹ ਤਾਂ ਤੁਹਾਨੂੰ ਪਤਾ ਚੱਲਦਾ ਹੀ ਹੈ ਪਰਿਵਾਰ ਦਾ।
ਧਾਲੀਵਾਲ ਸਾਹਿਬ, ਆਪੋਜੀਸ਼ਨ ਵੱਲੋਂ ਲਗਾਤਾਰ ਇਸੇ ਮੁੱਦੇ ਤੇ ਮਹਿਲਾਵਾਂ ਨੂੰ ਜਿਹੜਾ 21,000 ਰੁਪਏ ਦੀ ਗਰੰਟੀ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਿਆ ਜਾਂਦਾ ਹੈ।
ਦੇਖੋ, ਮਾਨ ਸਾਹਿਬ ਆਲਰੇਡੀ ਕਹਿ ਚੁੱਕਿਆ ਕਿ ਮਾਰਚ ਦੇ ਵਿੱਚ ਹੀ ਦੇ ਦੇ।
ਅਗਲੇ ਸਾਲ।
ਹਾਂ, ਦੇ ਦੇ, ਪੱਕਾ ਦੇ। ਬਾਕੀ ਸਭ ਗਰੰਟੀਆਂ, ਚਾਹੇ ਬਿਜਲੀ ਦੀ, ਚਾਹੇ ਹੈਲਥ ਦੀ, ਐਜੂਕੇਸ਼ਨ ਦੀ, ਸਾਰੀਆਂ ਪੂਰੀਆਂ ਕਰਤੀਆਂ।
ਤੇ ਹਰ ਮਹੀਨੇ ਸਰ, ਹਰ ਮਹੀਨੇ ਪਾਓਗੇ ਪੈਸੇ?
ਧਾਲੀਵਾਲ ਸਾਹਿਬ, ਬਰਿੰਦਰ ਢਿੱਲੋਂ ਨੇ ਕਿਹਾ ਕਿ
ਉਹ ਹਰ ਮਹੀਨੇ ਪਾਓਗੇ?
ਹਰ ਮਹੀਨੇ ਮਹੀਨੇ ਦੇ ਹੋ।
ਬਰਿੰਦਰ ਢਿੱਲੋਂ ਨੇ ਅੱਜ ਪੋਸਟ ਕੀਤੀ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਨਹੀਂ ਕਰਨਾ ਚਾਹੀਦਾ ਕਿਉਂਕਿ ਰੋਪੜ ਜ਼ਿਲ੍ਹਾ ਅੱਗੇ ਹੀ ਛੋਟਾ ਹੈ। ਸਰਕਾਰ ਕੀ
ਮੇਰਾ ਖਿਆਲ ਹੈ ਸਾਡਾ ਕੋਈ ਏਦਾਂ ਦਾ ਪ੍ਰੋਗਰਾਮ ਨਹੀਂ। ਮੈਂ ਤਾਂ ਕਿਤੇ ਪੜ੍ਹਿਆ ਨਹੀਂ, ਨਾ ਕਦੇ ਸਰਕਾਰ ਦੇ ਕਿਸੇ ਬੰਦੇ ਕੋਲ ਸੁਣਿਆ ਵੀ ਜ਼ਿਲ੍ਹਾ ਬਣਾ ਦੇ, ਮੈਨੂੰ ਨਹੀਂ ਲੱਗਦਾ।
ਠੀਕ ਹੈ।
ਹਾਂ,
ਧਾਲੀਵਾਲ ਸਾਹਿਬ, ਜਥੇਦਾਰ ਸਾਹਿਬ ਨੇ ਕਿਹਾ ਵਾ ਕਿ ਅਗਰ ਸੀਐਮ ਸਾਬਤ ਸੂਰਤ ਹੋਣ ਤੇ ਮੈਂ ਉਹਨਾਂ ਦਾ ਜਵਾਬ ਦਵਾਂਗਾ।
ਅੱਛਾ
ਕੀ ਕਹਿਣਾ ਚਾਹੁੰਦੇ ਹੋ ਕਿ?
ਸਰ, ਮੈਨੂੰ ਲੱਗਦਾ ਕਿ ਉਹਨਾਂ ਦੀ ਇਹ ਜਵਾਬ ਜਿਹੜਾ ਬਹੁਤਾ ਵਧੀਆ ਨਹੀਂ।
ਤੇ ਜੈਦਰ ਸਾਹਿਬ ਨੇ ਕਿਹਾ
ਜੇ ਪੰਜਾਬ ਦੇ ਲੋਕਾਂ ਦੇ ਚੁਣੇ ਨੁਮਾਇੰਦੇ ਤੁਹਾਨੂੰ ਪੁੱਛਦੇ ਆ ਤੇ ਤੁਹਾਨੂੰ ਉਹਦਾ ਆਨਸਰ ਕਰਨਾ ਚਾਹੀਦਾ। ਜੇ ਤੁਸੀਂ ਨਹੀਂ ਕਰ ਰਹੇ, ਬਹਾਨਾ ਲਾ ਰਹੇ ਹੋ, ਇਹ ਤੇ ਬਹਾਨੇ ਆ ਨਾ ਤੁਹਾਡੇ ਕਿ ਫਲਾਣਾ ਉਹ ਜਿਹੜਾ ਉਹ ਕੋਈ ਕਿਸੇ ਨੂੰ ਕਹਿ ਦਿੰਦੇ ਹੋ ਦਾੜ੍ਹੀ ਰੰਗਦਾ, ਕਿਸੇ ਨੂੰ ਕਹਿ ਦਿੰਦੇ ਹੋ ਉਹਦੀ ਦਾੜ੍ਹੀ ਕੱਟੀ ਆ ਜੀ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ। ਇਹਦੀ ਅਸਰ ਹਰ ਬੰਦੇ ਦੇ ਅੰਦਰ ਸਿੱਖੀ ਆ। ਅਸੀਂ ਸਾਰੇ ਸਿੱਖ ਆ, ਅਸੀਂ ਸਾਰੇ ਦਸਾਂ ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਆ। ਅਕਾਲ ਤਖਤ ਸਾਹਿਬ ਸਾਡਾ ਹੈ, ਸਭ ਦਾ ਸਾਡਾ ਹੈ, ਦੁਨੀਆ ਭਰ ਦੇ ਸਿੱਖਾਂ ਦਾ ਹੈ। ਸਮਝਦੇ ਕਿ ਨਹੀਂ ਗੱਲ? ਚੰਗੀ ਗੱਲ ਤੇ ਇਹ ਹੈ ਕਿ ਹਰ ਬੰਦਾ ਅੰਮ੍ਰਿਤਧਾਰੀ ਹੋ ਜੇ, ਪਰ ਜੇ ਕੋਈ ਨਹੀਂ ਹੋ ਸਕਦਾ ਤੇ ਫਿਰ ਹੀ ਆਪਣੇ ਅੰਦਰ ਸਿੱਖੀ ਲੈ ਕੇ ਬੈਠਾ ਤਾਂ ਸਿੱਖ ਆ। ਸਮਝਦੇ ਕਿ ਨਹੀਂ ਗੱਲ? ਹਾਂ ਹਾਂ, ਠੀਕ।
ਅੱਛਾ, ਕੋਰਟ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਜਿਹੜਾ ਸਰਕਾਰ ਸ਼ੋਹਰਤ ਲੈਣ ਦੀ ਕੋਸ਼ਿਸ਼ ਕਰ ਰਹੀ ਹੈ, ਕਹਿੰਦੇ ਸਰਕਾਰ ਸ਼ੋਹਰਤ ਲੈਣ ਦੀ ਕੋਸ਼ਿਸ਼ ਕਰ ਰਹੀ ਹੈ।
ਕੀ ਗੱਲ ਆ? ਨਹੀਂ ਨਹੀਂ, ਕੋਈ ਵੇਖੋ, ਇਹ ਤਾਂ ਐਸਜੀਪੀਸੀ ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ।
ਐਸਜੀਪੀਸੀ ਔਰ ਜਥੇਦਾਰ ਸਾਹਿਬ ਨੇ।
ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ punjab sarkar ਦੀ ਆ। ਇਹ ਤਾਂ ਐਸੀ ਕੀ ਲਾ ਰਹੇ ਹੋ? ਇਹਨਾਂ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਉਹ ਜਿਹੜਾ ਸਿਰ ਹੀ ਨੀਵਾਂ ਕਰਦੇ ਆ, ਉਹ ਤੇ ਨਹੀਂ ਕੁਝ ਕਰਦੇ।
ਤੇ ਫਿਰ ਉਹਨਾਂ ਨੂੰ ਇਤਰਾਜ਼ ਕਿਉਂ ਆ?
ਉਹ ਤਾਂ ਆ ਵੀ ਤੇਰੀ ਕੀ ਕਹਿੰਦੇ ਤੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ ਹੁੰਦੀ, ਹੋਰ ਕੀ ਇੰਨੀ ਗੱਲ ਆ, ਹੋਰ ਨਹੀਂ ਕੁਝ। ਇਹ ਹੀ ਸਮਝਿਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉਦਾਂ ਹੀ ਆ।
ਇੱਕ ਕਹਿ ਰਹੇ ਨੇ ਜਿਹੜੀਆਂ ਤਰੀਕਾਂ ਨੇ ਉਹ 25 ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ, ਜਦਕਿ ਸ਼ਤਾਬਦੀ ਤਾਂ 29 ਤਰੀਕ ਤੱਕ ਹੈ ਜੀ।
29 ਤਰੀਕ ਦਾ ਸਰਕਾਰ ਦਾ ਇਹ।
ਜਿਹੜਾ ਸੁਣੋ, ਸਰਕਾਰ ਦੇ ਪ੍ਰੋਗਰਾਮ 25 ਤਰੀਕ ਤੱਕ, ਉਹ ਗੱਲ ਨੂੰ ਐਵੇਂ ਗਲਤ ਉਹ ਦੇਈ ਜਾਂਦੇ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ 25 ਤਰੀਕ ਤੱਕ ਦੇ ਲਿਖੇ ਆ, 29 ਤੱਕ ਲੋਕ 29 ਤੱਕ ਕਰ ਲੈਣ, ਉਹ ਚ ਕੀ ਹੈ? ਉਹ ਕੋਈ ਬੜੀ ਵੱਡੀ ਗੱਲ ਹੈ। ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰਦਾ ਵੀ ਯਾਰ।
ਪਤਾ ਨਹੀਂ
ਇਹਦੇ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, 23, 24, 25। ਇਹ ਨਹੀਂ ਕਹਿੰਦੇ, ਇਹ ਵੀ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋਣੀ ਹੈ। ਇਹ ਨਹੀਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਧਾਨ ਸਭਾ ਸੱਦੀ ਹੈ। ਇਹ ਗੱਲ ਨਹੀਂ ਕਹਿੰਦੇ, ਕਹਿੰਦੇ 29 ਤੱਕ। ਯਾਰ ਇਹ ਕਿਹੜੀ ਗੱਲ?
ਜ਼ਿਲ੍ਹਾ ਬਣੇਗਾ ਅਨੰਦਪੁਰ ਕਿ ਨਹੀਂ?
ਨਹੀਂ ਨਹੀਂ, ਮੇਰਾ ਦੇਖਿਆ ਮੈਂ ਤਾਂ ਕਿਸੇ ਕੋਲ ਨਹੀਂ ਸੁਣਿਆ ਜੀ, ਮੈਨੂੰ ਤੇ ਲੱਗਦਾ ਨਹੀਂ ਕੋਈ।
ਦੇਖੋ ਜੀ, ਐਲਾਨ ਤਾਂ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ, ਐਲਾਨ ਤਾਂ ਵੱਡੇ ਹੋਣਗੇ ਵਿਧਾਨ ਸਭਾ 'ਚ।
ਹਾਂ, ਦੇਖੋ ਇਹ ਤਾਂ ਵਿਧਾਨ ਸਭਾ ਚੱਲੂਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਦੋਂ ਐਲਾਨ ਹੋਏ ਤਾਂ ਕਿਹੜਾ ਲੁਕੇ ਰਹਿਣੇ, ਸਾਰੇ ਆ ਜਾਣੇ ਤੁਹਾਡੇ ਸਾਹਮਣੇ, ਸਮਝੇ ਕਿ ਨਹੀਂ?
ਵਿਧਾਨ ਸਭਾ 'ਚ ਲੜਦੇ ਬੜੇ ਆ ਜੀ, ਕਿ ਉਹਨੂੰ ਐਤਕੀ ਤੇ ਸਮਰਪਿਤ ਹੋਏਗਾ ਜੀ ਉਹਦੇ ਨਾਲ।
ਨਹੀਂ ਨਹੀਂ, ਮੈਨੂੰ ਲੱਗਦਾ ਕਿ ਜਿਹੜਾ ਸਬਜੈਕਟ ਹੈ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਉਦੋਂ ਉੱਥੇ ਲੜਦਾ ਪਏ, ਨਹੀਂ ਤੇ ਲੜਨ ਵਾਲੀ ਕੋਈ ਗੱਲ।
ਕਿਹੜਾ ਲੜ ਕੇ ਜਾਏਗਾ? ਕਿਹੜਾ ਲੜ ਕੇ ਜਾਏਗਾ?
ਧਾਲੀਵਾਲ
ਕਈ ਬੰਦੇ ਘਰੋਂ ਲੜ ਕੇ ਚੱਲ ਜਾਂਦੇ, ਉੱਥੇ ਵੀ ਲੜਦਾ ਪਏ।
ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਆਪਾਂ ਗੈਂਗਸਟਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ, ਲੇਕਿਨ ਹੁਣ ਹਾਲਾਤ ਖਰਾਬ ਹੈ, ਲਗਾਤਾਰ ਫਾਇਰਿੰਗ ਹੋ ਰਹੀ ਹੈ।
ਤੇ ਆ ਜਿਹੜੇ ਇੰਨੇ ਗੈਂਗਸਟਰ ਪਾਲ ਕੇ ਗਿਆ, ਉਹ ਕੌਣ ਪਾਲ ਗਿਆ? ਉਹਦਾ ਬਾਪੂ ਪਾਲ ਗਿਆ। ਸਰਕਾਰ ਉਹਦੀ ਸੀ 5 ਸਾਲ ਆ ਖਤਮ ਹੋ ਜਾਣੇ ਮਾਲਾ, ਖਤਮ ਹੋ ਜਾਣੇ।
ਉਹ ਚਲੋ ਤੁਸੀਂ ਖਤਮ ਕਰ ਦਿਓ।
ਤੁਹਾਨੂੰ ਕੱਲ ਪਰਸੋਂ ਕਿਹੜੇ ਦਿੱਤੇ।